ਜੀ ਬਰਨਾਲਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਜਿਹੜੇ ਮੂਹਮ ਜਾਰੀ ਹੈ ਇਹਦੇ ਵਿੱਚ ਸਮੇਂ-ਸਮੇਂ ਤੇ ਜਿਹੜੇ ਪ੍ਰੋਪਰਟੀ ਦੇ ਅਗੇਂਸਟ ਜੁਰਮ ਹੁੰਦੇ ਨੇ ਉਹਨਾਂ ਬਾਰੇ ਜਿਹੜੇ ਐਫ ਆਈ ਆਰਸ ਦਰਜ ਕਰਕੇ ਉਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਜਾਂਦਾ ਸੋ ਪਿਛਲੇ ਕੁਝ ਸਮੇਂ ਦੇ ਵਿੱਚ ਜੋ ਮੇਨ ਮੇਨ ਸਾਡੇ ਥਾਣਾ ਸਿਟੀ ਦੇ ਵਿੱਚ ਜੋ ਚੋਰੀ ਜਾਂ ਸਨੇਚਿੰਗ ਦੀਆਂ ਵਾਰਦਾਤਾਂ ਹੋਈਆਂ ਨੇ ਜਿਨ੍ਹਾਂ ਨੂੰ ਬਰਨਾਲਾ ਪੁਲਿਸ ਵੱਲੋਂ ਟ੍ਰੇਸ ਕੀਤਾ ਗਿਆ ਤੇ ਜਿਹੜਾ ਚੋਰੀ ਦਾ ਜਾਂ ਸਨੇਚਿੰਗ ਦੇ ਵਿੱਚ ਮਾਲ ਜਿਹੜਾ ਬਰਾਮਦ ਕੀਤਾ ਗਿਆ ਉਹਦੇ ਬਾਰੇ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਇਹਦੇ ਵਿੱਚ ਇੱਕ ਤਾਂ ਸਾਡੇ ਐਫਆਈਆ ਨੰਬਰ 1193425 ਦੀ ਦਰਜ ਹੋਈ ਸੀ ਜਿਹਦੇ ਵਿੱਚ ਰਕੇਸ਼ ਕੁਮਾਰ ਵਾਸੀ ਕ੍ਰਿਸ਼ਨਾ ਕਲੋਨੀ ਬਰਨਾਲਾ ਇਹਨਾਂ ਦੇ ਘਰੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸੋਨਾ ਚਾਂਦੀ ਦੇ ਜਿਹੜੇ ਗਹਿਣੇ ਉਹਨਾਂ ਦੀ ਚੋਰੀ ਹੋਈ ਸੀ ਇਹਦੇ ਵਿੱਚ ਸਾਡੇ ਵੱਲੋਂ ਇਹਦੇ ਵਿੱਚ ਦੋਸ਼ੀ ਪਰਮਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਲਗਭਗ ਸਾਰੇ ਗਹਿਣੇ ਜੋ ਕਿ ਅਰਾਊਂਡ ਇਨਾਂ ਦੀ ਕੀਮਤ 345000 ਦੇ ਕਰੀਬ ਬਣਦੀ ਹੈ ਉਹ ਬਰਾਮਦ ਕਰ ਲਏ ਗਏ ਨੇ ਇਸ ਤੋਂ ਇਲਾਵਾ ਐਫਆਈਆ ਨੰਬਰ 181 ਮਿਤੀ 95 2025 ਜਿਹਦੇ ਵਿੱਚ ਕਿ ਇੱਕ ਮਦਈ ਜਿਹੜੇ ਨੇ ਨੀਲਮ ਸ਼ਰਮਾ ਇਹਨਾਂ ਵੱਲੋਂ ਇਹ ਜਾ ਰਹੇ ਸੀ ਰਿਕਸ਼ਾ ਦੇ ਵਿੱਚ ਇਹਨਾਂ ਕੋਲੋਂ ਦੋ ਔਰਤਾਂ ਨੇ ਇਹਨਾਂ ਦੇ ਜਿਹੜੇ ਸਨੇਚਿੰਗ ਕਰ ਲਈ ਸੀ ਇਹਨਾਂ ਦੇ ਵਾਲੀਆਂ ਦੀ ਉਹ ਦੋ ਔਰਤਾਂ ਜਿਨ੍ਹਾਂ ਅਮਨ ਸਿਵਾਨੀ ਤੇ ਤਵੰਨਾ ਨੇਹਾ ਤਿੰਨ ਔਰਤਾਂ ਜਿਹੜੀਆਂ ਇਸ ਵਾਰ ਦਾਤ ਵਿੱਚ ਸ਼ਾਮਿਲ ਸਨ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਗਹਿਣੇ ਨੇ ਉਸ ਜਿਹੜੇ ਸਨੇਚ ਕੀਤੇ ਗਏ ਸੀ ਉਹ ਬਰਾਮਦ ਕਰ ਲਏ ਗਏ ਨੇ ਕਿਸੇ ਤਰ੍ਹਾਂ ਇੱਕ ਐਫਆਈਆ ਨੰਬਰ 2207 ਮਿਤੀ 23 5 2025 ਜਿਹਦੇ ਵਿੱਚ ਸੋਮਾਬਤੀ ਵਾਸੀ ਕਿਲਾ ਮੁਹੱਲਾ ਬਰਨਾਲਾ ਬਜ਼ੁਰਗਔਰਤ ਦੀ ਗਲੀ ਵਿੱਚ ਤੁਰਦੇ ਜਾਂਦਿਆਂ ਦੀ ਜਿਹੜੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਵਾਲੀਆਂ ਸਨੇਚ ਕਰ ਲਈਆਂ ਗਿਆ ਸੀ ਇਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ ਐਸਐਫਆਈਆਰ ਵਿੱਚ ਵੀ ਸੁਖਵੀਰ ਸਿੰਘ, ਪਰਮਜੀਤ ਸਿੰਘ, ਹਰਦੀਪ ਸਿੰਘ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਜਿਹੜੇ ਸੋਨਾ ਸੀ ਤੇ ਮੋਟਰਵਾਹਨ ਦਾ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਬਰਾਮਦ ਕੀਤਾ ਗਿਆ ਸੀ। ਕਿਸੇ ਤਰ੍ਹਾਂ ਸਾਡੇ ਇੱਥੇ ਹੋਰ ਇੱਕ ਮੋਬਾਈਲ ਸਨੈਚਿੰਗ ਦੀ ਘਟਨਾ ਵਾਪਰੀ ਸੀ। ਆਪਣੇ ਬੱਸ ਸਟੈਂਡ ਦੇ ਨੇੜੇ ਜਿਹਦੇ ਵਿੱਚ ਕਿ ਪ੍ਰਭਜੋਤ कौर ਨਾਂ ਦੀ ਇੱਕ ਲੜਕੀ ਜਿਹੜੀ ਕਿ ਟਿਊਸ਼ਨ ਪੜ੍ਹਨ ਜਾ ਰਹੀ ਸੀ ਉਹਦੇ ਕੋਲੋਂ ਉਹਦਾ ਵੀਵੋ ਕੰਪਨੀ ਦਾ ਮੋਬਾਈਲ ਫੋਨ ਜਿਹੜਾ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਚਪਟਾ ਮਾਰ ਕੇ ਜਿਹੜਾ ਸਨੇਚ ਕਰਕੇ ਲੈ ਗਏ ਸੀ ਉਹਦੇ ਵਿੱਚ ਵੀ ਇਸ ਐਫ ਆਈ ਆਰ ਜੋ ਕਿ 259 ਮਿਤੀ 17 6 2025 ਦਰਜ ਹੋਈ ਸੀ ਜਿਹਦੇ ਵਿੱਚ ਕਿ ਦੋਸ਼ੀ ਹਰਸ਼ਵੀਰ ਸਿੰਘ ਤੇ ਤਲਵਿੰਦਰ ਸਿੰਘ ਇਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਤੇ ਸਨੇਚ ਕੀਤਾ ਗਿਆ ਜਿਹੜਾ ਮੋਬਾਈਲ ਫੋਨ ਉਹ ਬਰਾਮਦ ਕੀਤਾ ਗਿਆ ਸੀਗਾ ਤੇ ਇਸੇ ਤਰ੍ਹਾਂ ਹੋਰ ਵੀ ਜਿਹੜੇ ਸਾਡੇ ਮੁਕੱਦਮੇ ਦਰਜ ਨੇ ਜਿਨ੍ਹਾਂ ਵਿੱਚ ਕਿ ਕੋਈ ਚੋਰੀ ਜਾਂ ਸਨੇਚਕ ਦੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਦੇ ਵਿੱਚ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਵਕ ਵਕ ਉਹਨਾਂ ਦੀ ਟੀਮਾਂ ਰਾਹੀਂ ਯਤਨ ਕੀਤੇ ਜਾ ਰਹੇ ਨੇ ਜਲਦੀ ਉਹਨਾਂ ਨੂੰ ਵੀ ਜਿਹੜਾ ਫੜ ਕੇ ਸਲਾਕਾਂ ਬੀਬੀ ਤੇ ਆ ਜਾਏਗਾ ਸਰ 17 ਤਰੀਕ ਨੂੰ ਬਾਹਰ ਦਾ ਕੋਈ ਤੇ ਆਪਾਂ ਉਹਨਾਂ ਨੂੰ 25 ਤੱਕ ਸਭ ਕੁਝ ਰਿਕਵਰ ਕਰ ਲਈ ਜੀ ਬਿਲਕੁਲ ਅੱਛਾ 25 ਤਰੀਕ ਤੱਕ ਇਹ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਸਰ ਇੱਕ ਜਿਹੜੀ ਆਮ ਪ੍ਰੋਬਲਮ ਆ ਰਹੀ ਹੈ ਜਿਹੜੇ ਲੋਕਾਂ ਦੀਆਂ ਬਾਹਰ ਤਾਰਾਂ ਦਾੰਬੇ ਦੀਆਂ ਕੱਟੀਆਂ ਜਾ ਰਹੀਆਂ ਜਾਂ ਉਹ ਸਿਲੰਡਰ ਚੱਕ ਕੇ ਲੈ ਗਏ ਕਿਸੇ ਸੈਂਟਰ ਲੈ ਗਏ ਕੁਝ ਜਿਆਦਾ ਭਰ ਗਿਆ ਸਰ ਜੀ ਬਿਲਕੁਲ ਸਾਡੇ ਵੀ ਧਿਆਨ ਚ ਆਇਆ ਕਿ ਕੁਝ ਛੋਟੀਆਂ-ਛੋਟੀਆਂ ਚੋਰੀਆਂ ਜਿਹੜੀਆਂ ਕਾਫੀ ਜ਼ਿਆਦਾ ਵੱਧ ਗਈਆਂ ਨੇ ਜਿਹਦੇ ਵਿੱਚ ਕਿ ਮੋਸਟਲੀ ਕਈ ਵਾਰ ਜਿਹੜੇ ਕੋਈ ਨੌਜਵਾਨ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਨਸ਼ੇ ਦੇ ਉੱਤੇ ਜਾਂ ਕੁਝ ਉਹ ਉਹ ਕੈਪਸੂਲਾਂ ਦੇ ਉੱਤੇ ਐਡਿਕਟਡ ਹੁੰਦੇ ਨੇ ਉਹ ਇਹੋ ਜਿਹੀਆਂ ਵਾਰਦਾਤਾਂ ਕਰ ਦਿੰਦੇ ਨੇ ਜਿਵੇਂ ਕਿ ਤੁਸੀਂ ਦੱਸਿਆ ਕਿ ਸਿਲੰਡਰ ਚੋਰੀ ਹੋ ਗਈ ਜਾਂ ਕਿਸੇ ਦਾ ਕੋਈ ਤਾਂਬੇ ਦੀਆਂ ਤਾਰਾਂ ਚੋਰੀ ਹੋ ਗਈਆਂ ਇਹੋ ਜਿਹੇ ਕੇਸਾਂ ਵਿੱਚ ਵੀ ਜਿਹੜਾ ਸਾਡੇ ਵੱਲੋਂ ਤਫ਼ਤੀਸ਼ ਕੀਤੀ ਜਾਂਦੀ ਹੈ ਤੇ ਸਮੇਂ-ਸਮੇਂ ਤੇ ਜਿਹੜੇ ਇਹੋ ਜਿਹੇ ਗਰੋਜ ਜਾਂ ਕ੍ਰਾਈਮਨਲ ਫੜੇ ਵੀ ਜਾਂਦੇ ਨੇ ਪਰ ਮੈਂ ਲੋਕਾਂ ਨੂੰ ਵੀ ਇਹਦੇ ਵਿੱਚ ਥੋੜੀ ਅਪੀਲ ਕਰਾਂਗਾ ਕਿ ਥੋੜਾ ਖੁਦ ਵੀ ਉਸ ਹਿਰਦ ਰਹਿਣ ਕਿਉਂਕਿ ਪੁਲਿਸ ਹਰ ਜਗ੍ਹਾ ਨਹੀਂ ਹਾਜ਼ਰ ਹੋ ਸਕਦੀ ਸੋ ਪੁਲਿਸ ਲੋਕਾਂ ਨੂੰ ਖੁਦ ਵੀ ਆਪਣੀ ਪ੍ਰਾਪਰਟੀ ਸੰਬੰਧੀ ਥੋੜਾ ਜਿਹਾ ਜਾਗਰੂਕ ਹੋਣ ਦੀ ਲੋੜ ਆ ਕਿ ਥੋੜਾ ਸਤਰਕ ਹੋਣ ਦੀ ਲੋੜ ਆ ਫੋਰ ਏਗਜ਼ਾਮਪਲ ਕਿ ਬਹੁਤ ਸਾਰੇ ਲੋਕ ਅਸੀਂ ਦੇਖਿਆ ਕਿ ਕਿਤੇ ਵੀ ਮੋਟਰਸਾਈਕਲ ਖੜਾ ਕੇ ਚਲੇ ਜਾਂਦੇ ਨੇ ਕਈ ਵਾਰ ਤਾਂ ਉਹ ਲੋਕ ਵੀ ਨਹੀਂ ਲਾਉਂਦੇ ਸੋ ਇਹਦੇ ਕਰਕੇ ਵੀ ਮੋਟਰਸਾਈਕਲ ਦੀ ਜਿਹੜੀ ਚੋਰੀ ਦੀਆਂ ਵਾਰਦਾਤਾਂ ਵਧੀਆਂ ਨੇ ਤੋ ਜੇਕਰ ਪੁਲਿਸ ਦਾ ਸਾਥ ਦਿੱਤਾ ਜਾਵੇ ਤੇ ਖੁਦ ਵੀ ਜਿਹੜਾ ਸਤਰਕ ਰਹਿਣ ਲੋਕ ਤਾਂ ਅਸੀਂ ਵੱਧ ਤੋਂ ਵੱਧ ਇਹਨਾਂ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜਾ ਕੰਟਰੋਲ ਕਰ ਸਕਾਂਗੇ ਸਰ 10 ਦਿਨਾਂ ਚ ਦੋ ਵਾਰ ਚੋਰੀ ਹੋਈ ਬਸਟੈਂਡ ਰੋਡ ਤੇ ਇਹਨੂੰ ਕਿਵੇਂ ਨਹੀਂ ਜੀ ਸਾਡੇ ਧਿਆਨ ਚਾ ਜਿਹੜਾ ਬਸ ਸਟੈਂਡ ਰੋਡ ਤੇ ਪ੍ਰੇਮ ਪ੍ਰਧਾਨ ਮਾਰਕੀਟ ਉੱਤੇ ਇੱਕ ਤਾਂ ਮੋਬਾਈਲ ਦਾ ਦੀ ਦੁਕਾਨ ਤੇ ਚੋਰੀ ਹੋਈ ਸੀ ਤੇ ਇੱਕ ਜਿਹੜਾ ਐਨ ਉਹਦੇ ਵਾਚ ਕੰਪਨੀ ਦੀ ਦੁਕਾਨ ਤੇ ਚੋਰੀ ਹੋਈ ਹੈ ਦੋਨਾਂ ਦੇ ਵਿੱਚ ਸੀਸੀਟੀਵੀ ਫੁਟੇਜਾਂ ਆਈਆਂ ਨੇ ਉਹਨਾਂ ਨੂੰ ਸਾਡੇ ਵੱਲੋਂ ਜਿਹੜਾ ਕੰਗਾਲਿਆ ਜਾ ਰਿਹਾ ਬਰਨਾਲਾ ਪੁਲਿਸ ਵੱਲੋਂ ਕਾਫੀ ਯਤਨਾਂ ਰਾਹੀਂ ਪਿਛਲੇ ਸਮੇਂ ਦੇ ਵਿੱਚ ਬਰਨਾਲਾ ਸ਼ਹਿਰ ਨੂੰ ਕਾਫੀ ਵੱਡੇ ਪੱਧਰ ਤੇ ਸੀਸੀਟੀਵੀ ਕੈਮਰਿਆਂ ਦੇ ਨਾਲ ਲੈਸ ਕੀਤਾ ਗਿਆ ਇੱਕ ਕੰਟਰੋਲ ਰੂਮ ਵੀ ਨਵਾਂ ਬਣਾਇਆ ਗਿਆ ਜਿਹਦੇ ਵਿੱਚ ਕੇ ਪੂਰੇ ਸ਼ਹਿਰ ਦੀ ਸੀਸੀਟੀਵੀ ਫੀਡ ਨੂੰ ਜਿਹੜਾ ਚੈੱਕ ਕੀਤਾ ਜਾਂਦਾ ਅਨਾਲਿਸਿਸ ਕੀਤਾ ਜਾਂਦਾ ਸੋ ਉਸ ਦੀ ਮਦਦ ਦੇ ਨਾਲ ਹੀ ਅਸੀਂ ਕਾਫੀ ਸਾਰੀਆਂ ਵਾਰਦਾਤਾਂ ਟਰੇਸ ਕੀਤੀਆਂ ਨੇ ਜਿਹੜੀਆਂ ਵਾਰਦਾਤਾਂ ਤੁਸੀਂ ਕਈਆਂ ਨੇ ਉਹਨਾਂ ਉੱਤੇ ਵੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਜਲਦੀ ਉਹਨਾਂ ਨੂੰ ਵੀ ਅਸੀਂ ਟਰੇਸ ਕਰਨਾ ਠੀਕ ਹੈ